ਅਤੀ ਆਧੁਨਿਕ ਤਕਨੀਕ ਦੇ ਨਾਲ ਤਿਆਰ ਕੀਤਾ KSA 759 XC। ਕੀ ਖਾਸੀਅਤ ਹੈ, ਕਿਸਾਨਾਂ ਦੀਆਂ ਉਮੀਦਾਂ ਤੇ ਖਰੇ ਉਤਰੇਗੀ ਇਹ ਮਸ਼ੀਨ?
ਇਹਦੇ ਵਿੱਚ ਸਿੰਗਲ ਸਪੀਡ ਗੇਅਰ ਲੱਗਿਆ ਹੋਇਆ ਤੇ ਸੈਕਿੰਡ ਉਰੇ ਮੈਂ ਦਿਖਾਉਣਾ ਚਾਹਾਂ, RPM metre ਲੱਗਿਆ ਹੋਇਆ।
ਜੀ।
759 ਇੰਚੀ ਦਾ 59 ਇੰਚੀ ਡਰਮ ਹੈ, ਡਰਮ ਵੱਡਾ ਹੋ ਗਿਆ।
ਜੀ।
ਤੁਸੀਂ ਗੇਅਰ ਦੇਖ ਰਹੇ ਹੋ, ਇਹਦੇ ਵਿੱਚ 5 ਲੀਟਰ ਤੇਲ ਪੈ ਰਿਹਾ, ਬੜੇ ਬੈਰਿੰਗ ਪਾਏ ਗਏ ਨੇ ਤੇ ਇਹਨੂੰ ਹੈਵੀ ਡਿਊਟੀ ਬਣਾਇਆ ਗਿਆ ਹੈਗਾ।
RPM metre ਲੱਗਣ ਨਾਲ ਕੀ ਫਾਇਦਾ ਹੋਏਗਾ ਕਿਸਾਨ ਦਾ?
ਦੇਖੋ, RPM metre ਤੇ ਇਹਦੇ ਚੱਕਰ ਘੱਟ ਨੇ ਤਾਂ ਉਹ ਇਹਦੇ ਚੱਕਰ ਵਧਾ ਸਕਦਾ, ਇਹ ਪਤਾ ਚੱਲ ਜਾਏਗਾ।
ਜੀ ਜੀ
ਜੇ ਇਹਦੇ ਚੱਕਰ ਜ਼ਿਆਦਾ ਨੇ ਤਾਂ ਉਹਨੂੰ ਘਟਾ ਸਕਦਾ। ਇਸ ਦੇ ਨਾਲ ਟਰੈਕਟਰ ਦੇ ਉੱਪਰ ਲੋਡ ਘਟੇਗਾ ਤੇ ਤੇਲ ਦੀ ਖਪਤ ਘਟੇਗੀ ਅਤੇ ਕੰਮ ਜ਼ਿਆਦਾ ਹੋਵੇਗਾ।
ਜੀ ਕੁਲਦੀਪ ਹੈ।
LED light ਵੀ ਲਗਾਤੀ ਹੈ। ਦੇਖੋ, ਪਿੱਛੇ ਕਸਟਮਰ ਨੂੰ ਅੰਧੇਰੇ ਦੇ ਵਿੱਚ ਰਾਤ ਨੂੰ ਚੱਲਦੀ ਹੈ ਮਸ਼ੀਨ, ਠੀਕ ਹੈ, ਟਰਾਲੀ ਪਾਉਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਸੀ।
ਹਾਂ ਹਾਂਜੀ।
ਇਹ ਸਾਈਡ ਵਾਲੀ ਚਾਦਰ ਦੀ ਇਹ ਇੱਕ ਪੀਸ ਦੀ ਬਣਦੀ ਹੈ, 4 ਮੋਟੀ ਚਾਦਰ ਲਗਾਈ ਜਾਂਦੀ ਹੈ ਪੂਰੀ, ਤੇ ਕਿਸੇ ਵੀ ਕੋਈ ਇਹੋ ਜਿਹੀ ਵੈਲਡਿੰਗ ਨਹੀਂ ਹੈਗੀ ਕਿ ਇਹਨੂੰ ਵੈਲਡ ਕਰਕੇ ਬਣਾਇਆ ਗਿਆ ਸਾਈਡ ਸ਼ੀਟ ਨੂੰ, ਨਾ ਕੋਈ ਵੈਲਡਿੰਗ, ਇੱਕੋ ਹੀ ਪੀਸ ਦੇ CNC cutting ਦੇ ਨਾਲ ਬਣਦੀ ਹੈ।
ਓਕੇ, ਕੋਈ ਵੈਲਡਿੰਗ ਨਹੀਂ, ਵਨ ਪੀਸ
ਹਾਂ, ਤੇ ਕਸਟਮਰਾਂ ਦੇ ਲਈ ਸਪੈਸ਼ਲ ਇਹਨੂੰ ਦੇਖ ਕੇ ਹੋਏ ਰੇਟ ਇਹਦਾ ਬਿਲਕੁਲ ਜਾਇਜ਼ ਰੱਖਿਆ ਗਿਆ, ਯਾਨੀ ਕਿ ਜੇ 56 ਇੰਚੀ 756 ਇੰਚੀ ਦਾ ਜੋ ਰੇਟ ਹੈ, ਠੀਕ ਹੈ, ਉਹਦੇ ਵਿੱਚ ਓਨਲੀ ਤੋਂ ਓਨਲੀ ਸਿਰਫ ਤੋਂ ਸਿਰਫ 7000 ਰੁਪਏ ਜ਼ਿਆਦਾ ਦੇ ਕੇ, ਸਿਰਫ ਸੱਤ।
ਜੀ। ਕੁਲਦੀਪ, 7000 ਸਰਵਿਸ ਪੱਖੋਂ ਕਸਟਮਰ ਥੋੜੇ ਔਖੇ ਹੋ ਜਾਂਦੇ ਨੇ, ਉਹ ਦੱਸੋ ਕੀ ਦੀ ਸਰਵਿਸ?
ਨਹੀਂ ਸਰ, ਸਰਵਿਸ ਤਾਂ ਕੁਛ KS ਦੀ ਸਰਵਿਸ ਦਾ ਸਭ ਤੋਂ ਮੇਨ ਜੋ ਸਾਡਾ ਜ਼ਿਆਦਾ ਫੋਕਸ ਰਹਿੰਦਾ ਉਹ ਸਰਵਿਸ ਦੇ ਉੱਪਰ ਰਹਿੰਦਾ।
ਇਹ ਵੱਡੀ ਗੱਲ ਹੈ।
ਬਹੁਤ ਹੀ ਜਲਦ ਹੁਣ ਕਿਸਾਨਾਂ ਨੂੰ ਇਹ ਡਿਲੀਵਰੀ ਦੇਣੀ ਵੀ ਸ਼ੁਰੂ ਕਰ ਦਿੱਤੀ ਹੈ।
ਬਿਲਕੁਲ,
ਆਪਣੇ ਕੋਲ ਕੱਲ੍ਹ ਹੀ ਆਪਾਂ ਲਾਂਚ ਕਰਿਆ ਤੇ ਕੱਲ੍ਹ ਦੇ ਲਾਂਚ ਤੇ ਅੱਜ ਤੱਕ ਆਪਣੇ ਕੋਲ 100 ਰੀਪਰ ਬੁੱਕ ਹੋ ਚੁੱਕਿਆ।
ਇੱਕ ਦਿਨ ਦੇ ਵਿੱਚ।
ਇੱਕ ਦਿਨ ਦੇ ਵਿੱਚ 100 ਰੀਪਰ ਬੁੱਕ ਹੋ ਚੁੱਕਿਆ।
ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਮਲੇਰਕੋਟਲਾ KS group ਦੀ ਫੈਕਟਰੀ ਦੇ ਵਿੱਚ ਖੜੇ ਹਾਂ, ਜਿੱਥੇ ਕਿ ਇੱਕ ਨਵੀਂ ਮਸ਼ੀਨ ਅੱਜ ਲਾਂਚ ਕੀਤੀ ਗਈ ਆ। ਇੱਕ ਵਾਰ ਫੇਰ ਕਿਸਾਨਾਂ ਦੇ ਲਈ ਜੇ ਗੱਲ ਕਰੀਏ ਤਾਂ ਤਸਵੀਰ ਦੇਖ ਸਕਦੇ ਹੋ, KSA 759 XC Straw Reaper ਜਿਹੜਾ ਹੈਗਾ ਉਹ ਲਾਂਚ ਕੀਤਾ ਗਿਆ। ਔਰ ਜੇ ਖਾਸੀਅਤ ਦੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਖਾਸੀਅਤ ਤੇ ਅਤੀ ਆਧੁਨਿਕ ਤਕਨੀਕ ਦੇ ਨਾਲ ਤਿਆਰ ਕੀਤਾ KSA 759 XC। ਔਰ ਦੱਸ ਦਈਏ ਕਿ 2 ਸਾਲਾਂ ਦੇ ਵਿੱਚ ਇਹਨੂੰ ਟ੍ਰਾਇਲ ਲਈ ਕਿਸਾਨਾਂ ਕੋਲ ਛੱਡਿਆ ਗਿਆ ਸੀ, ਕਮੀਆਂ ਪੇਸ਼ੀਆਂ ਦੂਰ ਕਰਨ ਤੋਂ ਬਾਅਦ ਆਖਰਕਾਰ ਲਾਂਚ ਕੀਤਾ ਗਿਆ। ਤੇ ਸਾਡੇ ਨਾਲ ਕੁਲਦੀਪ ਸਿੰਘ ਮੌਜੂਦ ਨੇ KS group ਦੇ।
ਮੇਰਾ ਨਾਮ ਹੈ ਕੁਲਦੀਪ ਸਿੰਘ ਗਰੇਵਾਲ, ਮੈਂ ਮਾਰਕੀਟਿੰਗ ਮੈਨੇਜਰ ਹਾਂ KS Agrotech private limited ਦਾ, ਤੇ ਅੱਜ ਤੁਸੀਂ ਸਾਡੇ ਕੋਲ ਆਏ ਹੋ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਕੀ ਖਾਸੀਅਤ ਹੈ, ਕਿਸਾਨਾਂ ਦੀਆਂ ਉਮੀਦਾਂ ਤੇ ਖਰੇ ਉਤਰੇਗੀ ਇਹ ਮਸ਼ੀਨ ਜਾਂ ਫਿਰ ਹੋਰ ਜਿਹੜੇ ਕੰਪਨੀ ਦੀਆਂ ਮਸ਼ੀਨਾਂ ਉਹਨਾਂ ਦੇ ਵਿੱਚ ਵੀ ਇਹ ਸਾਰੀ ਵਿਸ਼ੇਸ਼ਤਾਵਾਂ ਨੇ ਜਾਂ ਅਲੱਗ ਆ?
ਨਹੀਂ, ਇਹ ਮਸ਼ੀਨ ਬਹੁਤ ਜ਼ਿਆਦਾ ਅਲੱਗ ਹੈ। ਜਿਵੇਂ ਤੁਹਾਨੂੰ ਪਤਾ ਹੈ ਕਿ ਆਪਣੇ ਪਹਿਲਾਂ ਮਾਡਲ ਆਉਂਦੇ ਨੇ KS 756, KS 759 ਤੇ KS 7562, ਠੀਕ ਹੈ।
ਹਾਂਜੀ ਜੀ
ਤਿੰਨ ਮਾਡਲ ਆਪਣੇ ਆਉਂਦੇ ਨੇ, ਜੇ ਸਿੰਪਲ ਆਪਾਂ ਲੈਂਗੁਏਜ ਦੇ ਵਿੱਚ ਕਹੀਏ 56, 59 ਤੇ 62 ਦੇ ਵਿੱਚ।
ਜੀ
ਤੇ ਉਹਦੇ ਵਿੱਚ ਕਸਟਮਰ ਜ਼ਿਆਦਾਤਰ ਸਾਨੂੰ ਇਹ ਡਿਮਾਂਡ ਕਰਦੇ ਸੀ ਕਿ 56 ਇੰਚੀ ਜਿਹੜੀ ਮਸ਼ੀਨ ਹੈ ਉਹ ਤੁਹਾਡੀ 20 ਸਾਲ 25 ਸਾਲ ਤੋਂ ਪਿਛਲੇ ਤੋਂ ਨੰਬਰ 1 ਚਲੀ ਆ ਰਹੀ ਹੈ, ਬਹੁਤ ਵਧੀਆ ਉਹਦੇ ਵਿੱਚ ਤਕਨੀਕ ਯੂਜ਼ ਹੋਈ ਹੈ।
ਜੀ।
ਹੁਣ ਸਾਡੇ ਟਰੈਕਟਰ ਥੋੜ੍ਹੇ ਬੜੇ ਸਾਈਜ਼ ਦੇ ਹੋ ਗਏ ਨੇ ਤੇ ਤੁਸੀਂ ਸਾਨੂੰ ਥੋੜ੍ਹੀ ਬੜੀ ਮਸ਼ੀਨ ਦਿਓ, ਪਰ ਹੋਵੇ ਸੇਮ ਉਹ ਜਿਵੇਂ ਕਿ 56 ਇੰਚੀ ਸੀਗੀ, ਵੀ ਕੁਛ ਐਵੇਂ ਦਾ ਮਲਟੀ ਸਪੀਡ ਸਾਨੂੰ ਗੇਅਰ ਹਜੇ ਨਹੀਂ ਜ਼ਰੂਰਤ, ਜੇ ਜ਼ਰੂਰਤ ਹੋਗੀ ਤਾਂ ਅਸੀਂ ਉਹ ਵਾਲਾ ਲੈ ਲਾਂਗੇ, ਪਰ ਸਾਨੂੰ ਕੁਛ ਐਵੇਂ ਦਾ ਅਲੱਗ ਤੋਂ ਦੇ ਦਿਓ।
ਜੀ।
ਤੇ ਕੁਛ ਹੋਰ ਵੀ ਉਹਨਾਂ ਦੀਆਂ ਸੀਗੇ ਵੀ ਸਾਨੂੰ ਇਹ ਫੀਚਰ ਐਡ ਕਰਕੇ ਦੇਵੋ।
ਹੂੰ
ਤੇ ਉਹਦੇ ਵਾਸਤੇ ਹੁਣ ਤੁਹਾਨੂੰ ਮੈਂ ਇਹ 'ਚ ਇਕੱਲਾ ਇਕੱਲਾ ਇੱਕ ਇੱਕ ਕਰਕੇ ਦੱਸਦਾ ਕਿ ਕਿਹੜੇ ਕਿਹੜੇ ਫੀਚਰਸ ਐਡ ਹੋਏ।
ਬਿਲਕੁਲ, ਜ਼ਰੂਰ ਦੱਸੋ
ਜਿਵੇਂ ਹੁਣ ਇਹ KSA 759 XC ਹੈ, ਜੇ ਕਿਸੇ ਨੇ ਇਹ ਵਾਲਾ ਮਾਡਲ ਲੈਣਾ, ਇਹਦੇ ਵਿੱਚ ਸਿੰਗਲ ਸਪੀਡ ਗੇਅਰ ਲੱਗਿਆ ਹੋਇਆ ਤੇ ਸੈਕਿੰਡ ਉਰੇ ਮੈਂ ਦਿਖਾਉਣਾ ਚਾਹਾਂ RPM metre ਲੱਗਿਆ ਹੋਇਆ।
ਜੀ। ਹੂੰ ਜੀ। ਅੱਛਾ, ਇਹਦੀ ਕੀ ਵਿਸ਼ੇਸ਼ਤਾ? RPM ਦਾ ਮਤਲਬ ਕੀ, ਕੀ ਕੰਮ ਹੈ ਇਹਦਾ?
RPM ਵਰਗੀ ਇਹ ਥ੍ਰੈਸ਼ਰ ਦੇ ਆਪਣੇ RPM ਦੱਸਦਾ। ਤੇ ਆਪਾਂ ਜੇ ਹੁਣ ਕਿਸਾਨ ਨੇ ਸਰਲ ਭਾਸ਼ਾ ਦੇ ਵਿੱਚ ਕਹਿਣਾ ਕਿ ਮੈਨੂੰ ਕਿਹੜਾ ਮਾਡਲ ਚਾਹੀਦਾ, ਤਾਂ ਆਪਾਂ ਇਹਦਾ ਹੁਣ ਮਾਡਲ ਦਾ ਨਾਮ ਰੱਖਿਆ ਜਿਹੜਾ ਉਹ ਗ੍ਰੀਨ ਗੋਲਡ ਰੱਖਿਆ। ਤੋਂ ਮੈਂ ਦਿਖਾਉਣਾ ਚਾਹਾਂਗਾ, ਇੱਧਰ ਪਾਈਪ ਦੇ ਉੱਪਰ ਇੱਕ ਸਟਿੱਕਰ ਲੱਗਿਆ ਹੋਇਆ, ਉਹਦੇ ਉੱਪਰ ਆਪਣਾ ਗ੍ਰੀਨ ਗੋਲਡ ਦਾ ਸਟਿੱਕਰ ਲੱਗਿਆ ਹੋਇਆ।
ਓਕੇ, ਗ੍ਰੀਨ ਗੋਲਡ, ਹਾਂ ਲਿਖਿਆ ਹੋਇਆ ਜੀ, ਬਿਲਕੁਲ ਲਿਖਿਆ ਹੋਇਆ
ਤੇ ਇਹ ਰੀਪਰ ਨੂੰ ਜੇਕਰ ਉਹ ਡਿਮਾਂਡ ਕਰਦਾ ਹੈ ਤਾਂ ਉਹ ਇਹ ਕਹਿ ਕੇ ਲੈ ਸਕਦਾ ਹੈ ਕਿ ਮੈਨੂੰ ਗ੍ਰੀਨ ਗੋਲਡ Straw Reaper ਚਾਹੀਦਾ। ਇਹਦੇ ਵਿੱਚ ਹੁਣ ਆਪਾਂ ਇੱਕ ਇੱਕ ਕਰਕੇ ਤੁਹਾਨੂੰ ਇਹਦੀਆਂ ਵਿਸ਼ੇਸ਼ਤਾਵਾਂ ਦੱਸਦੇ ਹਾਂ।
ਜੀ। ਹਾਂਜੀ
ਜਿਵੇਂ ਕਿ ਸਭ ਤੋਂ ਪਹਿਲਾਂ ਪਹਿਲਾਂ 56 ਇੰਚੀ ਰੀਪਰ ਆਉਂਦਾ ਸੀ, ਉਹਦਾ 56 ਇੰਚੀ ਡਰਮ ਹੁੰਦਾ ਸੀ, ਤੇ ਇਹਦਾ ਜਿਹੜਾ ਹੈ ਇਹ 759 ਇੰਚੀ, ਇਹਦਾ 59 ਇੰਚੀ ਡਰਮ ਹੈ, ਡਰਮ ਵੱਡਾ ਹੋ ਗਿਆ।
ਜੀ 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 ਜੀ
ਉਸ ਤੋਂ ਬਾਅਦ ਇਹਦਾ ਗੇਅਰ ਹੈਵੀ ਡਿਊਟੀ ਕਰਿਆ ਗਿਆ, ਤੁਸੀਂ ਗੇਅਰ ਦੇਖ ਰਹੇ ਹੋ, ਇਹਦੇ ਵਿੱਚ 5 ਲੀਟਰ ਤੇਲ ਪੈ ਰਿਹਾ, ਬੜੇ ਬੈਰਿੰਗ ਪਾਏ ਗਏ ਨੇ ਤੇ ਇਹਨੂੰ ਹੈਵੀ ਡਿਊਟੀ ਬਣਾਇਆ ਗਿਆ ਹੈਗਾ। ਉਸ ਤੋਂ ਬਾਅਦ ਇਹਦੇ ਵਿੱਚ ਇਹ RPM metre ਮੈਂ ਦਿਖਾ ਰਿਹਾ ਸੀਗਾ ਜਿਹੜਾ ਤੁਹਾਨੂੰ, ਇਹ RPM metre ਲਗਾਇਆ ਗਿਆ ਕਿ ਤਾਂ ਕਿ ਆਪਾਂ ਨੂੰ ਕਸਟਮਰ ਨੂੰ ਹੁਣ ਪਤਾ ਲੱਗ ਸਕੇਗਾ ਕਿ ਉਹਦੀ ਮਸ਼ੀਨ ਕਿੰਨੇ RPM 'ਤੇ ਚੱਲ ਰਹੀ ਹੈ ਤੇ ਉਹਦੇ ਥ੍ਰੈਸ਼ਰ ਦੇ ਕਿੰਨੇ RPM ਨੇ, ਉਸ ਹਿਸਾਬ ਨਾਲ ਉਹ ਆਪਣੇ ਟਰੈਕਟਰ ਦੇ ਤੇ ਅਕੋਰਡਿੰਗ ਇਸ ਮਸ਼ੀਨ ਦੇ RPM set ਕਰ ਸਕੇਗਾ।
ਜੀ ਜੀ। RPM metre ਲੱਗਣ ਨਾਲ ਕੀ ਫਾਇਦਾ ਹੋਏਗਾ ਕਿਸਾਨ ਦਾ?
ਦੇਖੋ, RPM metre ਤੇ ਇੱਕ ਇਹਦੇ ਚੱਕਰ ਘੱਟ ਨੇ ਤਾਂ ਉਹ ਇਹਦੇ ਚੱਕਰ ਵਧਾ ਸਕਦਾ, ਇਹ ਪਤਾ ਚੱਲ ਜਾਏਗਾ।
ਜੀ ਜੀ,
ਜੇ ਇਹਦੇ ਚੱਕਰ ਜ਼ਿਆਦਾ ਨੇ ਤਾਂ ਉਹਨੂੰ ਘਟਾ ਸਕਦਾ।
ਮਤਲਬ ਤੇਲ ਦੀ,
ਇਸ ਦੇ ਨਾਲ ਟਰੈਕਟਰ ਦੇ ਉੱਪਰ ਲੋਡ ਘਟੇਗਾ ਤੇ ਤੇਲ ਦੀ ਖਪਤ ਘਟੇਗੀ ਅਤੇ ਕੰਮ ਜ਼ਿਆਦਾ ਹੋਵੇਗਾ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ, ਤੇ ਇਹ ਕਿਸੇ ਹੋਰ ਦੇ ਵਿੱਚ ਨਹੀਂ, ਇਹ ਮੰਨ ਕੇ ਚੱਲੀਏ ਇਹ Straw Reaper ਦੇ ਵਿੱਚ ਪਹਿਲੀ ਮਸ਼ੀਨ KS ਨੇ ਲਗਾਇਆ।
ਅੱਗੇ ਕਿਸੇ ਹੋਰ ਤੇ ਤਾਂ ਨਹੀਂ ਹੈਗਾ ਇਹ RPM? ਜੀ
ਸੋ RPM metre ਅੱਜ ਤੱਕ ਕਿਸੇ ਕੰਪਨੀ ਨੇ ਨਹੀਂ ਲਗਾਇਆ। ਸੈਕਿੰਡ ਦੇ ਵਿੱਚ ਗੱਲ ਕਰੀਏ ਇਹਦੇ ਕਟਰ ਬਾਰ ਦੀ, ਜਿਵੇਂ ਹੁਣ ਇਹ ਬੜਾ ਹੋ ਗਿਆ ਸਾਈਜ਼, 759 ਹੋ ਗਿਆ, ਤਾਂ 56 ਇੰਚੀ ਜਿਹੜਾ ਆਪਣਾ 756 ਰੀਪਰ ਹੈ ਉਹਦਾ 7 ਫੁੱਟ ਕਟਰ ਹੈ ਤੇ ਇਹਦਾ 7.5 ਫੁੱਟ ਕਟਰ ਹੈ, ਅੱਧਾ ਫੁੱਟ ਇਹਦਾ ਕਟਰ ਵੱਡਾ ਦੂਸਰੇ 56 ਇੰਚੀ ਰੀਪਰ ਨਾਲੋਂ।
ਜੀ ਹੂੰ ਜੀ ਜੀ, ਕਿਆ ਬਾਤ ਹੈ। ਤੇ ਜੇ ਵੱਡਾ ਤਾਂ ਫਿਰ ਕੰਮ ਵੀ ਵੱਡਾ ਹੀ ਹੋਊਗਾ।
ਠੀਕ ਹੈ, ਤਾਂ ਕਿ ਕੰਮ ਵੀ ਜ਼ਿਆਦਾ ਕਰੂਗਾ ਸਰ, ਇਹ ਕੰਮ ਵੀ ਜ਼ਿਆਦਾ ਕਰੂਗਾ ਕਿਉਂਕਿ ਆਪਣੇ ਹੁਣ ਟਰੈਕਟਰ ਵੱਡੇ ਹੋ ਗਏ ਨੇ ਤੇ ਟਰੈਕਟਰ ਵੱਡੇ ਹੋਣ ਦੇ ਨਾਲ ਕਟਰ ਵੱਡਾ ਹੋ ਗਿਆ, ਮਸ਼ੀਨ ਵੱਡੀ ਹੋ ਗਈ ਹੈ।
ਕਿਆ ਬਾਤ ਹੈ। ਹੂੰ ਜੀ ਹੂੰ
ਇਹ ਤੇ ਤੁਹਾਨੂੰ ਖਾਸੀਅਤ ਦੱਸਿਆ ਨੇ। ਉਸ ਤੋਂ ਬਾਅਦ ਇਹਦੀਆਂ ਜਿੰਨਾ ਵੀ ਡਿਜ਼ਾਈਨਿੰਗ ਕਰੀ ਹੋਈ ਹੈ, ਜਿਵੇਂ ਹੁਣ ਆਹ ਵਾਲਾ ਸੀਗਾ, ਇਹ ਪਹਿਲਾਂ ਆਪਾਂ ਸਟਿੱਪ ਪੱਤੀ ਉੱਪਰ ਲਗਾਉਂਦੇ ਸੀ 56 ਇੰਚੀ ਦੇ ਵਿੱਚ, ਇਹ ਮੀਂਹ ਪੈ ਕੇ ਕੋਈ ਜੰਗਾਲ ਜਿਵੇਂ ਔਸ ਪੈ ਕੇ ਜ਼ਿਆਦਾ ਇਹਦੇ ਉੱਪਰ ਜੰਗ ਵਗੈਰਾ ਲੱਗ ਜਾਂਦਾ ਸੀ ਬਲੇਡ ਦੇ।
ਜੀ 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 ਹੂੰ ਠੀਕ ਹੈ।
ਹੁਣ ਆਪਾਂ ਇਹਨਾਂ ਨੂੰ ਪਾਕਟ ਦੇ ਵਿੱਚ ਹੀ ਬੰਦ ਕਰਤਾ, ਤਾਂ ਕਿ ਅੰਦਰ ਕਰਤਾ ਹੈ, ਤਾਂ ਕਿ ਮੀਂਹ ਕਣੀ ਦੇ ਵਿੱਚ ਪਾਣੀ ਲੱਗਣ ਨਾਲ ਇਹ ਆਪਣੇ ਬਲੇਡਾਂ ਦੇ ਉੱਪਰ ਜੰਗ ਵਗੈਰਾ ਨਾ ਲੱਗੇ ਤੇ ਸਟਿੱਪ ਨਮੀ ਰਹੇ।
ਕਿਆ ਬਾਤ ਆ, ਅੰਦਰ ਕਰਤਾ ਜੀ ਜੀ
ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਸਾਰੀਆਂ ਪੂਲੀਆਂ ਪੁੱਲਰ ਵਾਲੀਆਂ ਲਗਾ ਰਹੇ ਹਾਂ, ਇਹ ਵੀ ਨਵੀਂ ਟੈਕਨੀਕ ਹੈ।
ਬਿਲਕੁਲ।
ਉਸ ਤੋਂ ਬਾਅਦ ਪਿੱਛੇ ਦੱਸ ਰਹੇ ਹਾਂ ਜੀ ਇਹ ਵਾਲੇ ਬੈਰਿੰਗ ਹੈ।
ਇਹ ਨਵੀਂ, ਇਹ ਪਹਿਲੀ ਵਾਰ ਲੱਗਿਆ ਲੱਗਦਾ ਬੈਰਿੰਗ ਇਹ।
ਹਾਂਜੀ ਹਾਂ, ਇਹ ਇੱਕ ਟਿਮਕਨ ਕੰਪਨੀ ਹੈ, ਬਹੁਤ ਹੀ ਵਧੀਆ ਕੰਪਨੀ ਕੁਆਲਿਟੀ ਦਾ, ਇਹ ਉਹਦਾ ਬੈਰਿੰਗ ਲਗਾਇਆ ਗਿਆ।
ਹਾਂਜੀ ਜੀ ਜੀ
ਇਹ ਹਾਈ ਸਪੀਡ ਬੈਰਿੰਗ ਹੈ। ਜਿਵੇਂ ਇਹਦੇ ਜਿਹੜੇ ਬਲੋਰ ਦੇ ਚੱਕਰ ਹੁੰਦੇ ਨੇ ਉਹ ਸਭ ਤੋਂ ਜ਼ਿਆਦਾ ਹੁੰਦੇ ਨੇ ਮਸ਼ੀਨ ਦੇ ਵਿੱਚ, ਕਿਉਂਕਿ ਉਹਨੇ ਹਵਾ ਪ੍ਰੈਸ਼ਰ ਦੇ ਨਾਲ ਪਿੱਛੇ ਚੱਕ ਕੇ ਤੂੜੀ ਨੂੰ ਭਰਨਾ ਹੁੰਦਾ ਟਰਾਲੀ ਦੇ ਵਿੱਚ।
ਜੀ ਬਿਲਕੁਲ।
ਤੇ ਆਪਾਂ ਨੇ ਇਹ ਵਾਲਾ ਹਾਈ ਬੈਰਿੰਗ ਯਾਨੀ ਕਪੈਸਿਟੀ ਵਾਲਾ ਬੈਰਿੰਗ ਲਗਾਇਆ ਤਾਂ ਕਿ ਜਲਦੀ ਕੋਈ ਖਰਾਬ ਨਾ ਆਵੇ, ਕੋਈ ਦਿੱਕਤ ਨਾ ਆਵੇ ਸੀਜ਼ਨ ਦੇ ਵਿੱਚ।
ਕੋਈ RPM maintain ਤਾਂ ਨਹੀਂ?
RPM ਇਹਦੇ ਜਿੰਨੇ ਮਰਜ਼ੀ, 1000 RPM ਤੱਕ ਇਹ ਕੁਝ ਨਹੀਂ ਹੁੰਦਾ ਇਹਨੂੰ।
ਅਨਲਿਮਟਿਡ। ਕੀ ਬਾਤ ਹੈ। ਆ ਪਿੱਛੇ ਦੀ ਆ ਲਗਜ਼ਰੀ ਲੁੱਕ ਦਿਖਾਓ।
ਹਾਂਜੀ,
ਦੇਖੋ ਇਹ ਲੁੱਕ ਹੈ ਜਿਹੜੀ ਨਾ, ਤੇ ਐਡੀ ਜ਼ਬਰਦਸਤ ਬਣਾ ਦਿੱਤੀ ਆ ਇਸ KS agritech ਵੱਲੋਂ। ਔਰ ਵੱਡੀ ਗੱਲ LED ਵੀ ਲਗਾ ਦਿੱਤੀ ਕੁਲਦੀਪ ਹੈ।
LED light ਵੀ ਲਗਾਤੀ ਹੈ। ਦੇਖੋ ਪਿੱਛੇ ਕਸਟਮਰ ਨੂੰ ਹਨੇਰੇ ਦੇ ਵਿੱਚ ਰਾਤ ਨੂੰ ਚੱਲਦੀ ਹੈ ਮਸ਼ੀਨ, ਠੀਕ ਹੈ, ਟਰਾਲੀ ਪਾਉਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਸੀ।
ਹਾਂ ਹਾਂਜੀ, ਹੂੰ
ਤੇ ਜਿਹੜੀ ਦੂਸਰੀ ਲਾਈਟ ਹੁੰਦੀ ਸੀਗੀ ਉਹ ਕਈ ਵਾਰ ਜਾਂ ਤਾਂ ਟੁੱਟ ਜਾਂਦੀ ਸੀ ਜਾਂ ਕੋਈ ਚੋਰੀ ਕਰ ਲੈ ਜਾਂਦਾ ਸੀ, ਕਿਉਂਕਿ ਉਹ ਬਾਹਰ ਲੱਗੀ ਹੋਈ ਸੀ।
ਹੂੰ ਬਿਲਕੁਲ ਟੁੱਟਦੀ ਸੀ ਹੂੰ ਹੂੰ
ਇਹਨੂੰ ਸੇਫਟੀ ਦੇ ਲਈ ਅੰਦਰ ਲਗਾਇਆ ਗਿਆ। ਇੱਕ ਇਹਦੀ ਲਾਈਟ ਵੀ ਜ਼ਿਆਦਾ ਤੇ ਦੂਜੀ ਇਹ ਜਲਦੀ ਖਰਾਬ ਵੀ ਨਹੀਂ ਹੁੰਦੀ।
ਜੀ। ਇਹਦੇ ਅੰਦਰ ਫਿਰ ਕੀ ਆ?
ਤੇ ਇਹਦੇ ਅੰਦਰ ਵੀ ਤੁਹਾਨੂੰ ਦਿਖਾਵਾਂ ਚਾਹਾਂਗੇ ਜੋ ਆਪਾਂ ਇਹਦੇ ਵਿੱਚ ਚੇਂਜਸ ਕਰੀ ਹੈ ਖੋਲ੍ਹ ਕੇ ਇੱਥੋਂ।
ਜੀ ਜੀ
ਜਿਵੇਂ ਹੁਣ ਤੁਸੀਂ ਆਹ ਦੇਖ ਹੀ ਰਹੇ ਹੋ, ਤੇ ਇਹਦੇ ਵਿੱਚ ਜਿਵੇਂ ਹੁਣ ਇਹ ਵਾਲੇ ਪੱਖੇ ਨੇ, ਪਹਿਲਾਂ ਫਿਕਸ ਹੁੰਦੇ ਸੀਗੇ ਇਹਨਾਂ ਦੇ ਕਵਰ, ਹੁਣ ਆਪਾਂ ਇਹ ਖੁੱਲ੍ਹਦੇ ਕਰਤੇ ਨੇ ਇਕੱਲੇ ਇਕੱਲੇ, ਠੀਕ ਹੈ, ਫਿਕਸ ਨਹੀਂ ਹੈਗੇ, ਹੁਣ ਇਹ ਖੁੱਲ੍ਹਦੇ ਨੇ ਸਾਰੇ।
ਹਾਂਜੀ ਜੀ, ਓਕੇ,
ਤੇ ਦੂਸਰਾ ਸਭ ਤੋਂ ਵੱਡੀ ਗੱਲ, ਜਿਵੇਂ ਹੁਣ ਰੀਪਰ ਬੜਾ ਹੋਇਆ, ਕਟਰ ਵੱਡਾ ਹੋਇਆ, ਥ੍ਰੈਸ਼ਰ ਵੱਡਾ ਕਰਿਆ, ਇਹਦੇ ਪੱਖਿਆਂ ਦਾ ਸਾਈਜ਼ ਵੀ ਵੱਡਾ ਕਰਾ ਦਿੱਤਾ ਗਿਆ ਤਾਂ ਕਿ ਇਹ ਜਲਦੀ ਤੋਂ ਜਲਦੀ ਤੂੜੀ ਭਰ, ਟਰਾਲੀ ਭਰ ਸਕੇ, ਜਲਦ ਜ਼ਿਆਦਾ ਕੰਮ ਕਰ ਸਕੇ,
ਹੂੰ ਜੀ, ਕੀ ਬਾਤ ਹੈ। ਮਤਲਬ ਸਭ ਕੁਝ ਵਧਾ ਦਿੱਤਾ ਤੇ ਕੰਮ ਵੀ ਵੱਧ ਹੀ ਕਰੂਗਾ।
ਕੰਮ ਵੀ ਵੱਧ ਕਰੂਗਾ। ਤੇ ਜੇਕਰ ਆਪਾਂ ਇਹਦੇ ਰੀਪਰ ਦੀ ਗੱਲ ਕਰੀਏ ਕਿ 56 ਇੰਚੀ ਨਾਲੋਂ ਇਹਦਾ, ਤਾਂ ਇਹ ਮੰਨ ਕੇ ਚੱਲੋ ਕਿ 56 ਇੰਚੀ ਨਾਲੋਂ ਇਹਦਾ ਕਾਫੀ ਕੰਮ ਜ਼ਿਆਦਾ ਕਰੇਗਾ, ਡੀਜ਼ਲ ਦੀ ਖਪਤ ਘੱਟ ਹੋਵੇਗੀ, ਜੋ ਕਿ ਅੱਜ ਕੱਲ੍ਹ ਆਪਣੇ ਕਿਸਾਨਾਂ ਕੋਲ ਬੜੇ ਟਰੈਕਟਰ ਨੇ, ਉਹਨਾਂ ਦੇ ਅਕੋਰਡਿੰਗ ਇਹ ਯਾਨੀ ਇੱਕ ਪਰਫੈਕਟ ਆਪਾਂ ਕਹਿ ਸਕਦੇ ਹਾਂ ਕਿ ਪਰਫੈਕਟ ਰੀਪਰ ਹੈ।
ਹੂੰ ਹੂੰ ਹਾਂਜੀ ਜੀ ਜੀ ਬਿਲਕੁਲ।
ਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਸਾਈਡ ਵਾਲੀ ਚਾਦਰ ਦੀ, ਇਹ ਇੱਕ ਪੀਸ ਦੀ ਬਣਦੀ ਹੈ, 4 ਮੋਟੀ ਚਾਦਰ ਲਗਾਈ ਜਾਂਦੀ ਹੈ ਪੂਰੀ, ਤੇ ਕਿਸੇ ਵੀ ਕੋਈ ਇਹੋ ਜਿਹੀ ਵੈਲਡਿੰਗ ਨਹੀਂ ਹੈਗੀ ਕਿ ਇਹਨੂੰ ਵੈਲਡ ਕਰਕੇ ਬਣਾਇਆ ਗਿਆ ਸਾਈਡ ਸ਼ੀਟ ਨੂੰ, ਨਾ ਕੋਈ ਵੈਲਡਿੰਗ, ਇੱਕੋ ਹੀ ਪੀਸ ਦੀ CNC cutting ਦੇ ਨਾਲ ਬਣਦੀ ਹੈ।
ਓਕੇ, ਕੋਈ ਵੈਲਡਿੰਗ ਨਹੀਂ, ਵਨ ਪੀਸ
ਹਾਂ, ਹੁਣ ਇਹ ਪਹਿਲਾਂ 4 mm ਆਪਾਂ ਲਗਾਉਂਦੇ, ਹੁਣ ਉਸ ਤੋਂ ਵੀ ਜ਼ਿਆਦਾ ਹੈਵੀ ਡਿਊਟੀ ਕਰਨ ਲਈ ਇਹਨੂੰ 5, ਹਾਂ ਇਹ 56 ਇੰਚੀ 4 mm, ਇਹ ਵਾਲੀ 5 mm ਦੇ ਵਿੱਚ ਆ ਗਈ, ਮੋਟੀ ਚਾਦਰ ਆ ਗਈ ਹੈ, ਉਸ ਤੋਂ ਵੀ ਜ਼ਿਆਦਾ ਹੈਵੀ ਡਿਊਟੀ ਬਣਾਤੀ।
ਜੀ। ਮਤਲਬ ਚੱਦਰ ਹੈਵੀ ਕਰਤੀ। ਕੀ ਬਾਤ ਹੈ। ਕਹਿਣ ਦਾ ਭਾਵ ਹੈਵੀ ਡਿਊਟੀ ਬਣਾ ਦਿੱਤੀ ਮਸ਼ੀਨ ਜੀ।
ਹਾਂਜੀ, ਤੇ ਹੁਣ ਆਪਾਂ ਜੇਕਰ ਇਹ ਵੀ ਕਿਸਾਨਾਂ ਦਾ ਕੁਐਸਚਨ ਨਾਲ ਦੀ ਨਾਲ ਆਉਂਦਾ ਕਿ ਤੁਸੀਂ ਹੁਣ ਮਸ਼ੀਨ ਨਵਾਂ ਮਾਡਲ ਲਾਂਚ ਕਰਤਾ, ਇਹਦੇ ਵਿੱਚ ਤੁਹਾਨੂੰ ਜੀ ਇਹਦੇ ਵਿੱਚ ਇਹ ਚੇਂਜਸ ਆਈਆਂ ਨੇ, ਨਵੀਂ RPM metre ਲੱਗ ਗਿਆ, ਬੜਾ ਗੇਅਰ ਲੱਗ ਗਿਆ, ਪੱਖੇ ਬੜੇ ਹੋ ਗਏ ਨੇ, ਤੇ ਇਹਦਾ ਰੇਟ ਦਾ ਕਿੰਨਾ ਕੁ ਫਰਕ ਪਊਗਾ?
ਹਾਂਜੀ, ਹੂੰ ਬਿਲਕੁਲ। ਹੂੰ ਇਹ ਵੱਡਾ ਸਵਾਲ ਹੈ ਕੁਲਦੀਪ।
ਇਹ ਵੱਡਾ ਸਵਾਲ ਆਇਆ ਉਹਨਾਂ ਦਾ।
ਹਾਂ
ਤੇ ਇਹੀ ਮੈਂ ਕਲੀਅਰ ਕਰਨਾ ਚਾਹੁੰਦਾ ਸੀ, ਕਿਉਂਕਿ ਉਹ ਇਨਕੁਆਇਰੀ ਇਹੀ ਸਭ ਤੋਂ ਪਹਿਲਾਂ ਕਰਦੇ ਸੀ ਕਿੰਨਾ ਕੁ ਫਰਕ ਪਊਗਾ, ਇਹਦਾ ਜ਼ਿਆਦਾ ਫਰਕ ਨਹੀਂ ਪੈਣਾ।
ਹੂੰ
ਤੇ ਕਸਟਮਰਾਂ ਦੇ ਲਈ ਸਪੈਸ਼ਲ ਇਹਨੂੰ ਦੇਖ ਕੇ ਹੋਏ ਰੇਟ ਇਹਦਾ ਬਿਲਕੁਲ ਜਾਇਜ਼ ਰੱਖਿਆ ਗਿਆ, ਯਾਨੀ ਕਿ ਜੇ 56 ਇੰਚੀ 756 ਇੰਚੀ ਦਾ ਜੋ ਰੇਟ ਹੈ, ਠੀਕ ਹੈ, ਉਹਦੇ ਵਿੱਚ ਓਨਲੀ ਤੋਂ ਓਨਲੀ ਸਿਰਫ ਤੋਂ ਸਿਰਫ 7000 ਰੁਪਏ ਜ਼ਿਆਦਾ ਦੇ ਕੇ, ਸਿਰਫ 7000,
ਜੀ, ਹੂੰ ਕੁਲਦੀਪ 7000 ਪੱਖਾ ਵੱਡਾ, ਆਰਪੀ ਲਗਾ ਦਿੱਤਾ ਵੱਡਾ, 5 ਲੀਟਰ ਦਾ ਗੇਅਰ ਆਇਲ ਦਾ ਕਰਤਾ, ਕਟਰ ਵੱਡਾ ਕਰਤਾ, ਸਾਈਜ਼ ਵੱਡਾ ਕਰਤਾ, ਮਾਡਲ ਵੱਡਾ ਕਰਤਾ, ਕੰਮ ਵੱਡਾ ਹੋਊਗਾ, ਪਰ ਪੈਸੇ 7000,
ਗੇਅਰ ਕਟਰ ਵੱਡਾ ਕਰਤਾ। ਹਾਂਜੀ, 5-7 ਹਜ਼ਾਰ ਉਹ ਇਹ ਸਪੈਸ਼ਲ ਬਸ ਇੱਕ ਇਹ ਮੰਨ ਗਏ ਕਿ ਕਿਸਾਨਾਂ ਲਈ ਬਸ ਇੱਕ ਆਪਾਂ ਤੋਹਫਾ ਹੀ ਦਿੱਤਾ ਹੈ ਕਿ ਬਸ ਉਹ ਇਸ ਨੂੰ ਲੈਣ ਤੇ ਇਸ ਨੂੰ ਵੱਧ ਤੋਂ ਵੱਧ ਚਲਾਉਣ ਤੇ ਆਪਣੀ ਫੀਡਬੈਕ ਦੇਣ।
ਇੱਕ ਤੋਹਫਾ ਹੀ ਆ
ਜੇ ਕਿਸੇ ਤਰ੍ਹਾਂ ਦੀ ਉਸ ਨੂੰ ਹੋਰ ਇਸ ਦੇ ਵਿੱਚ ਯਾਨੀ ਚੇਂਜਸ ਉਹਨਾਂ ਨੇ ਹੋਰ ਫੀਚਰ ਐਡ ਕਰਨਾ ਚਾਹੁੰਦੇ ਨੇ ਤਾਂ ਉਹ ਸਾਨੂੰ ਇਸ ਬਾਰੇ ਦੱਸਣ, ਤਾਂ ਆਪਾਂ ਤਾਂ ਕਿ ਅਗਲੇ ਸੀਜ਼ਨ ਦੇ ਵਿੱਚ ਹੋਰ ਨਵੀਂ ਮਸ਼ੀਨ ਨਵੇਂ ਫੀਚਰ ਦੇ ਨਾਲ ਲੈ ਕੇ ਆ ਸਕੀਏ।
ਜੀ। ਕੁਲਦੀਪ, ਇੱਕ ਹੋਰ ਵੀ ਗੱਲ ਹੈ ਕਿ ਜਿਵੇਂ ਗ੍ਰੀਨ ਗੋਲਡ ਤੁਸੀਂ ਨਾਮ ਦਿੱਤਾ ਕਿ ਇਹ ਵਾਕਈ ਕੰਮ ਵੀ ਉਦਾਂ ਦਾ ਹੀ ਕਰੂਗਾ, ਪਰ ਜਿਹੜੇ ਕਿਸਾਨਾਂ ਨੇ ਕਿਹਾ ਸੀ ਵੀ ਉਹੀ ਸਾਨੂੰ ਪੈਟਰਨ ਤੇ ਚਾਹੀਦਾ, ਪਰ ਵਿਸ਼ੇਸ਼ਤਾਵਾਂ ਵੱਡੀਆਂ ਚਾਹੀਦੀਆਂ ਨੇ, ਉਹੀ ਚੀਜ਼ ਚਾਹੀਦੀ ਆ ਜੋ 25-30 ਸਾਲਾਂ ਤੁਸੀਂ ਕਹਿੰਦੇ ਚੱਲਦਾ ਰਿਹਾ, ਪਰ ਰੇਟ ਵੀ ਤੁਸੀਂ ਉਹੀ ਵਾਜਬ ਜਿਹਾ ਹੀ ਦੇਤਾ।
25-30 ਸਾਲ ਰੇਟ ਅਸੀਂ ਵਾਜਬ ਦਿੱਤਾ ਸਰ, ਬਿਲਕੁਲ ਹੀ ਵਾਜਬ ਦਿੱਤਾ ਹੈ। ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਕਿ ਹਰ ਇੱਕ ਚੀਜ਼ ਹੈ ਜਿਹੜੀ ਇਹਦੀ ਉਸਦੇ ਟਰੈਕਟਰ ਦੇ ਜਿਵੇਂ ਸਾਈਜ਼ ਬੜੇ ਹੋ ਗਏ ਨੇ ਅੱਜ ਕੱਲ੍ਹ, 4x4 tractor ਹੋ ਗਏ ਨੇ, ਹਾਰਸ ਪਾਵਰ ਜ਼ਿਆਦਾ ਹੋ ਗਈ ਉਹਨਾਂ ਦੇ ਅਕੋਰਡਿੰਗ ਇਹ ਰੀਪਰ ਬਿਲਕੁਲ ਪਰਫੈਕਟ ਰੀਪਰ ਆਪਾਂ ਬਣਾਇਆ।
ਹੋ ਗਿਆ ਜੀ, ਹੋ ਗਿਆ। ਔਰ ਜਿਹੜੇ ਘੰਟਿਆਂ ਬੱਧੀ ਕੰਮ ਹੁੰਦੇ ਸੀ ਨਾ, ਉਹ ਮਿੰਟਾਂ ਬੱਧੀ ਕੰਮ ਹੋਣਗੇ। ਔਰ ਵੱਡੀ ਗੱਲ ਇਹ ਆ ਕਿ ਪਹਿਲਾ KS ਵੱਲੋਂ RPM metre ਲਗਾਇਆ ਗਿਆ। ਤੁਹਾਡੇ ਹੁਣ ਟਰੈਕਟਰ ਦਾ ਜਿਹੜਾ ਤੇਲ ਆ, ਡੀਜ਼ਲ ਖਰਚਾ, ਉਹ ਬਚੇਗਾ ਤੇ ਤੁਸੀਂ ਜਾਣ ਪਾਓਗੇ ਕਿ ਕਿੰਨੇ RPM ਤੇ ਤੁਹਾਡਾ ਟਰੈਕਟਰ ਜਾਂ ਮਸ਼ੀਨ ਚੱਲ ਰਹੀ ਆ, ਸੈੱਟ ਕਰ ਸਕੋਗੇ, ਦੇਖ ਸਕੋਗੇ। LED light ਲਗਾਤੀ, ਵੱਡਾ ਬਲੇਡ ਕਰ ਦਿੱਤਾ ਤੇ ਆਇਲ ਗੇਅਰ ਵੱਡਾ ਕਰ ਦਿੱਤਾ। ਬਹੁਤ ਸਾਰੀਆਂ ਵਿਸ਼ੇਸ਼ਤਾਵਾਂ ਨੇ। ਸਰਵਿਸ ਪੱਖੋਂ ਕਸਟਮਰ ਥੋੜੇ ਔਖੇ ਹੋ ਜਾਂਦੇ ਨੇ, ਉਹ ਦੱਸੋ KS ਦੀ ਸਰਵਿਸ?
ਨਹੀਂ ਸਰ, ਸਰਵਿਸ ਪੱਖੋਂ KS ਦੀ ਸਰਵਿਸ ਦਾ ਸਭ ਤੋਂ ਮੇਨ ਜੋ ਸਾਡਾ ਜ਼ਿਆਦਾ ਫੋਕਸ ਰਹਿੰਦਾ, ਉਹ ਸਰਵਿਸ ਦੇ ਉੱਪਰ ਰਹਿੰਦਾ।
ਇਹ ਵੱਡੀ ਗੱਲ ਆ ਜੀ।
ਠੀਕ ਹੈ, ਸਾਨੂੰ ਇਹ ਹੁੰਦਾ ਵੀ ਕਸਟਮਰ ਨੇ ਫੋਨ ਕਰਤਾ ਹੈ ਤੇ ਅਸੀਂ ਆਪਣੇ ਫੋਰਮੈਨ ਹੋ ਗਏ, ਹੈਲਪਰ ਹੋ ਗਿਆ, ਇੱਕ ਗੱਡੀ ਬਿਲਕੁਲ ਰੈਡੀ ਬਰ ਤਿਆਰ ਬਰ ਤਿਆਰ ਰੱਖਦੇ ਆ ਤਾਂ ਕਿ ਮੈਂ ਹੀ ਫੋਨ ਆਇਆ ਤਾਂ ਉਹਨੂੰ ਉਹ ਸਮਾਨ ਵਗੈਰਾ ਦੇ ਕੇ ਖੇਤ 'ਚ ਖੜੇ ਰੀਪਰ ਕੋਲ ਪਹੁੰਚ ਕੇ ਉਹਦੀ ਸਰਵਿਸ ਕਰ ਸਕੇ।
ਖੇਤ 'ਚ ਖੜੀ ਗੱਡੀ। ਰੀਪਰ ਮਸ਼ੀਨ ਕਿਆ?
ਜੋ ਉਹਨੂੰ ਕਸਟਮਰ ਨੂੰ ਦਿੱਕਤ ਹੈ, ਜਦ ਤੱਕ ਕਸਟਮਰ ਪੂਰਾ ਸੈਟੀਸਫਾਈ ਹੋ ਕੇ ਇਹ ਨਹੀਂ ਕਹਿੰਦਾ ਵੀ ਮੇਰੀ ਮਸ਼ੀਨ ਬਿਲਕੁਲ ਓਕੇ ਚੱਲ ਰਹੀ ਹੈ, ਠੀਕ ਹੈ, ਫਿਰ ਅਸੀਂ ਕਹਿੰਦੇ ਆ ਵੀ ਤੁਸੀਂ ਫਿਰ ਉੱਥੋਂ ਆਉਣਾ ਨਹੀਂ। ਓਨਾ ਚਿਰ ਤੁਸੀਂ ਉੱਥੇ 2 ਘੰਟੇ ਲੱਗਣ, 4 ਘੰਟੇ ਲੱਗਣ, ਕਸਟਮਰ ਦੇ ਕੋਲ ਰਹਿ ਕੇ ਚੈੱਕ ਕਰਨੀ ਹੈ ਮਸ਼ੀਨ, ਕਸਟਮਰ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ।
ਕੁਲਦੀਪ, ਇਹ ਜਿਹੜੀ ਆਪਾਂ ਗੱਲ ਕਰੀਏ, ਇਹ ਉਪਲਬਧ ਆ ਹੁਣ, ਕਿਸਾਨ ਇਸ ਨੂੰ ਖਰੀਦ ਸਕਦੇ ਨੇ?
ਹਾਂਜੀ ਹਾਂ ਸਰ, ਦੇਖੋ ਇਹ ਆਪਾਂ ਹੁਣ ਜਿਵੇਂ ਅੱਜ ਤੁਸੀਂ ਦੱਸਿਆ ਕਿ 17 ਫਰਵਰੀ 2024 ਨੂੰ ਹੀ ਲਾਂਚ ਕਰਿਆ। ਅਜੇ ਆਪਾਂ ਕੱਲ ਹੀ ਲਾਂਚ ਕਰਕੇ ਇਹਨੂੰ ਰੱਖਦੇ ਆ ਤੇ ਕਸਟਮਰ ਹੁਣ ਇਹਨੂੰ ਆਪਣਾ ਨੇੜੇ ਦੇ ਡੀਲਰ ਕੋਲ ਜਾ ਕੇ ਕੰਟੈਕਟ ਕਰਕੇ, ਠੀਕ ਹੈ, ਇਹਨੂੰ ਆਪਣਾ ਪਰਚੇਜ਼ ਕਰ ਸਕਦਾ, ਆਪਣਾ ਆਰਡਰ ਪਾ ਸਕਦਾ। ਤੇ ਆਪਾਂ ਬਹੁਤ ਹੀ ਜਲਦ ਹੁਣ ਕਿਸਾਨਾਂ ਨੂੰ ਇਹ ਡਿਲੀਵਰੀ ਦੇਣੀ ਵੀ ਸ਼ੁਰੂ ਕਰ ਦਿੱਤੀ ਹੈ। ਆਪਣੇ ਕੋਲ ਕੱਲ ਹੀ ਆਪਾਂ ਲਾਂਚ ਕਰਿਆ ਤੇ ਕੱਲ ਦੇ ਲਾਂਚ ਤੇ ਅੱਜ ਤੱਕ ਆਪਣੇ ਕੋਲ 100 ਰੀਪਰ ਬੁੱਕ ਹੋ ਚੁੱਕਿਆ।
ਇੱਕ ਦਿਨ ਦੇ ਵਿੱਚ?
ਇੱਕ ਦਿਨ ਦੇ ਵਿੱਚ 100 ਰੀਪਰ ਬੁੱਕ ਹੋ ਚੁੱਕਿਆ ਤੇ ਇੱਕ ਡੀਲਰਾਂ ਨੇ ਸਾਨੂੰ ਇਹ ਵੀ ਕਹਿਤਾ ਹੈ ਕਿ 10-10 ਪੀਸ ਸਾਡੇ ਕੋਲ ਭੇਜ ਦਿਓ ਤੇ ਸਾਡੇ ਕਸਟਮਰ ਇਹੀ ਡਿਮਾਂਡ ਕਰ ਰਹੇ ਨੇ।
ਕੁਲਦੀਪ ਜੀ, ਫਿਰ ਕਿਵੇਂ ਬੁੱਕ ਕਰਵਾ ਸਕਦੇ ਨੇ ਕਿਸਾਨ? ਇੱਥੇ ਆ ਸਕਦੇ ਨੇ?
ਕਿਸਾਨ ਇੱਥੇ ਆ ਸਕਦੇ ਨੇ, ਮਸ਼ੀਨ ਦੇਖ ਸਕਦੇ ਨੇ, ਕਸਟਮਰ ਕੋਲੇ ਬੁੱਕ ਕਰ ਸਕਦੇ ਨੇ।
Address ਦੱਸ ਦਿਓ।
ਐਡਰੈਸ ਜਿਹੜਾ ਆਪਣਾ ਹੈ ਰਾਏਕੋਟ ਰੋਡ, ਮਲੇਰਕੋਟਲਾ ਤੇ KS Agrotech private limited ਚ ਆ ਸਕਦੇ ਨੇ। ਕੰਟੈਕਟ ਨੰਬਰ ਆਪਾਂ ਇਹ ਤੇ ਸਕਰੀਨ ਤੇ ਚਲਾ ਦਾਂਗੇ ਆਪਣਾ ਟੋਲ ਫ੍ਰੀ ਨੰਬਰ, ਉਹ ਦੇਖ ਕੇ ਉਹਤੇ ਕੰਟੈਕਟ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਨੇ। ਬਾਕੀ ਸਭ ਤੋਂ ਵੱਧ ਨੇੜੇ ਦੇ ਡੀਲਰ ਨਾਲ ਕੰਟੈਕਟ ਕਰਕੇ ਆਪਣਾ ਉੱਥੇ ਵੀ ਬੁੱਕ ਕਰਵਾ ਸਕਦੇ ਨੇ।
ਇਹ ਸਰ Straw Reaper ਹੈ। Straw Reaper ਦੇ ਵਿੱਚ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸਦੇ ਹਾਂ ਵੀ KS group leader ਹੈ ਲਾਸਟ 20 ਈਅਰ ਤੋਂ, ਤੇ ਜਿਹੜਾ ਇਹ ਨਵਾਂ ਮਾਡਲ ਲਾਂਚ ਕੀਤਾ ਗਿਆ, ਇਹਦੇ ਵਿੱਚ ਵੀ ਕਾਫੀ ਚੇਂਜਸ ਆਈਆਂ ਨੇ।
ਕਿਉਂਕਿ ਫਾਰਮਰ ਦੀ ਡਿਮਾਂਡ ਹਮੇਸ਼ਾ ਸਾਡੇ ਕੋਲ ਰਹਿੰਦੀ ਹੈ, ਅਸੀਂ ਉਹਨਾਂ ਤੋਂ ਹੀ ਸਿੱਖਣਾ ਹੁੰਦਾ ਫੀਲਡ 'ਚ ਜਾ ਕੇ। ਹੁਣ ਇਹਦੇ ਵਿੱਚ ਜਿਹੜਾ ਇਹ ਮਾਡਲ ਲਾਂਚ ਕੀਤਾ ਆਪਾਂ, ਇਹਦੇ ਵਿੱਚ ਗੇਅਰ ਦੇ ਵਿੱਚ ਚੇਂਜ ਕੀਤੀ ਗਈ ਹੈ, ਇਹਨੂੰ ਵੱਡਾ ਗੇਅਰ ਹੈਵੀ ਲਗਾਇਆ ਗਿਆ। ਉਹਦੇ ਵਿੱਚ ਉਹਦੀ ਲਾਈਫ ਲਈ ਜਿਹੜੀ ਉਹਦੇ ਆਇਲ ਦੀ ਕਪੈਸਿਟੀ ਹੈਗੀ, ਉਹ ਵੀ ਵਧਾਈ ਹੈ। ਇਹਦੇ ਨਾਲ ਇਹਦੀ ਲਾਈਫ ਚੰਗੀ ਰਹੂਗੀ ਔਰ ਇਹਦਾ ਮੇਨਟੇਨੈਂਸ ਨਹੀਂ ਨਿਕਲੂਗਾ। ਸੈਕੰਡ ਵੱਡੀ ਚੀਜ਼ ਨਾਲ ਇਹ ਵੀ ਹੈਗੀ ਵੀ ਇਹ ਮਾਡਲ ਦੇ ਵਿੱਚ ਅਸੀਂ RPM metre ਦਿੱਤਾ ਹੈ, ਜਿਹੜਾ ਬਹੁਤ ਜ਼ਰੂਰੀ ਸੀ। ਬਟ ਇਹ ਮੀਟਰ ਜਿੰਨੇ ਵੀ ਰੀਪਰ ਬਣਦੇ ਨੇ, ਭਾਵੇਂ ਉਹ ਕਿਤੇ ਵੀ ਬਾਹਰ ਅੰਦਰ ਬਣਦੇ ਨੇ, ਇਹ ਕਿਸੇ ਵੀ ਰੀਪਰ ਨੂੰ ਤੁਸੀਂ ਨਹੀਂ ਦੇਖਿਆ ਹੋਊਗਾ, ਬਟ ਇਹਦੀ ਜ਼ਰੂਰਤ ਬਹੁਤ ਸੀ, ਕਿਉਂਕਿ ਜਦੋਂ ਬਿਨਾਂ ਰੀਡਿੰਗ ਤੋਂ, ਬਿਨਾਂ ਇੱਕ ਐਸਟੀਮੇਟਡ RPM tractor ਦੇ ਦਿੰਦੇ ਆਗੇ ਅਸੀਂ, ਕਈ ਵਾਰੀ ਤਾਂ ਜ਼ਿਆਦਾ RPM ਦਿੱਤੇ ਜਾਂਦੇ ਨੇ, ਉੱਥੇ ਜ਼ਿਆਦਾ ਡੀਜ਼ਲ ਦੀ ਕੰਜ਼ੰਪਸ਼ਨ ਹੋ ਜਾਂਦੀ ਸੀ, ਸ਼ਾਮ ਤੱਕ ਕਿੰਨੀ ਡੀਜ਼ਲ ਲੱਗ ਜਾਂਦਾ ਉਹਨੂੰ, ਤੇ ਜਾਂ ਫਿਰ ਘੱਟ RPM ਦੇ ਉੱਤੇ ਉਹ ਚਲਾਈ ਜਾਂਦਾ ਸੀਗਾ, ਉਹਨੂੰ ਨਹੀਂ ਪਤਾ ਲੱਗਦਾ ਸੀਗਾ ਡਰਾਈਵਰ ਨੂੰ, ਤੇ ਉੱਥੇ ਕੀ ਹੁੰਦਾ, ਉੱਥੇ ਪਰਫਾਰਮੈਂਸ ਘੱਟ ਜਾਂਦੀ ਹੈ। ਬਟ ਹੁਣ RPM ਜਿਹੜੇ ਦਿੱਤੇ ਗਏ ਸਾਡੇ ਬੰਨੀਓਂ RPM ਨੇ, ਉਹਦੇ ਚੱਕਰ ਨੇ, ਉਹ RPM metre ਨੂੰ ਦੇਖ ਕੇ ਚਲਾਊ, ਜਿੱਥੇ ਉਹਦੀ ਪਰਫਾਰਮੈਂਸ ਵੀ ਠੀਕ ਆਊ, ਡੀਜ਼ਲ ਦੀ ਜਿਹੜੀ ਕੰਜ਼ੰਪਸ਼ਨ ਆ ਉਹ ਵੀ ਕੰਟਰੋਲ 'ਚ ਹੋਊਗੀ। ਇਹ ਬਹੁਤ ਵੱਡਾ ਫੈਕਟਰ ਸੀ। ਫਿਰ ਇਹਦੇ ਨਾਲ ਨਾਲ ਜਿਹੜੇ ਇਹਦੇ ਬਲੋਅਰ ਨੇਗੇ, ਫੈਨ ਨੇਗੇ, ਉਹਨਾਂ ਨੂੰ ਵੀ ਆਪਾਂ ਸਾਈਜ਼ ਦੇ ਵਿੱਚ ਚੇਂਜਸ ਕੀਤੀਆਂ ਨੇ ਕੁਛ, ਕਿਉਂਕਿ ਉਹਦੇ ਵਿੱਚ ਨਾ ਅਸੀਂ ਕੁਛ RPM ਘਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜਿਹਦੇ ਨਾਲ ਉਹਦੀ ਵਾਈਬ੍ਰੇਸ਼ਨ ਕੰਟਰੋਲ ਹੋ ਜਾਂਦੀ ਹੈ, ਜਿਹਦੇ ਨਾਲ ਬੈਰਿੰਗਾਂ ਦੀ ਘਸਾਈ ਘੱਟ ਜਾਂਦੀ ਹੈ, ਬਟ ਹਵਾ ਦਾ ਵੋਲੀਅਮ ਉਨਾ ਹੀ ਰਹੂਗਾ। ਇਹ ਵੀ ਨਵੀਂ ਚੇਂਜ ਕੀਤੀ ਹੈ। ਇਸ ਤਰ੍ਹਾਂ ਦੀਆਂ ਹੋਰ ਵੀ ਕਈ ਛੋਟੀਆਂ ਛੋਟੀਆਂ ਚੇਂਜਸ ਕੀਤੀਆਂ ਨੇਗੀਆਂ, ਔਰ ਮੈਨੂੰ ਲੱਗਦਾ ਹੈਗਾ ਵੀ ਜਿਹੜੇ ਸਾਡੇ ਪਹਿਲੇ ਰੀਪਰ ਨੇ, ਉਹਨਾਂ ਨੂੰ ਇਹ ਜ਼ਿਆਦਾ ਪਰਫੋਰਮ ਕਰੂਗਾ, ਇਹਦੀ ਲਾਈਫ ਵੀ ਜ਼ਿਆਦਾ ਰਹੂਗੀ ਔਰ ਫਾਰਮਰ ਵੀਰ ਸਾਡੇ ਇਹਨਾਂ ਨੂੰ ਪਸੰਦ ਵੀ ਕਰਨਗੇ।
ਟ੍ਰਾਇਲ ਵੀ ਹੁੰਦਾ ਇਹਨਾਂ ਦਾ ਜੀ?
ਹਾਂਜੀ।
ਬਕਾਇਦਾ ਟ੍ਰਾਇਲ ਵੀ ਹੁੰਦਾ?
ਹਾਂ, ਟ੍ਰਾਇਲ ਅਸੀਂ ਇਹ 2 ਸਾਲ ਤੋਂ ਇਹਨੂੰ ਟ੍ਰਾਇਲ ਦੇ ਉੱਤੇ ਲੱਗੇ ਹੋਏ ਸੀਗੇ ਤੇ ਹੁਣ ਉਹ ਟ੍ਰਾਇਲ ਹੈਗਾ ਜਿਹੜਾ ਉਹ ਕੰਪਲੀਟ ਹੋ ਗਿਆ ਸੀ, ਤੇ ਉਸ ਤੋਂ ਬਾਅਦ ਹੀ, ਟ੍ਰਾਇਲ ਤੋਂ ਬਾਅਦ ਹੀ ਇਹਨੂੰ ਆਪਾਂ ਨੇ ਮਾਡਲ ਨੂੰ ਲਾਂਚ ਕੀਤਾ ਹੈ।
ਬਿਲਕੁਲ ਜੀ, ਜੇਕਰ ਤੁਸੀਂ ਵੀ ਚਾਹੁੰਦੇ ਹੋ ਹੈਵੀ ਡਿਊਟੀ ਇਹ ਮਸ਼ੀਨ ਨੂੰ ਲੈ ਕੇ ਆਣਾ ਪੁਰਾਣੇ ਰੇਟ ਤੋਂ ਮਹਿਜ 7000 ਵਾਧੇ ਨੂੰ, ਤਾਂ ਤੁਸੀਂ ਜਲਦ ਤੋਂ ਜਲਦ ਆ ਸਕਦੇ ਹੋ, ਬੁੱਕ ਕਰਵਾ ਸਕਦੇ ਹੋ ਇਸ ਮਸ਼ੀਨ ਨੂੰ, ਕਿਉਂਕਿ 7000 ਬਹੁਤ ਮਾਮੂਲੀ ਜਿਹੀ ਜਿਹੜੀ ਰਕਮ ਆ। ਥੋੜ੍ਹੇ ਜਿਹੇ ਪੈਸੇ ਦੇ ਕੇ ਤੁਸੀਂ ਹੁਣ ਵੱਡਾ ਕੰਮ ਲੈ ਸਕਦੇ ਹੋ। ਜੇ ਤੁਹਾਡੇ ਘਰੇ ਵੱਡੇ ਟਰੈਕਟਰ ਨੇ, ਛੋਟੇ ਟਰੈਕਟਰ ਨੇ, ਤਾਂ ਹਰ ਇੱਕ ਟਰੈਕਟਰ ਦੇ RPM ਨੂੰ ਇਹ ਦੇਖ ਸਕਦੇ ਹੋ, ਮੀਟਰ ਲੱਗਿਆ ਹੋਇਆ। ਸਭ ਤੋਂ ਪਹਿਲਾ Straw Reaper ਆ ਜਿਹਦੇ ਤੇ RPM metre ਲੱਗਿਆ। ਹੁਣ ਤੱਕ RPM metre ਲੱਗਿਆ ਨਹੀਂ ਹੁੰਦਾ ਸੀ। ਔਰ ਵੱਡੀ ਗੱਲ ਆ, ਅੰਦਾਜ਼ੇ ਦੇ ਨਾਲ ਟਰੈਕਟਰ ਦੇ ਜਿਹੜੇ ਚੱਕਰ ਸੀ ਉਹ ਚੱਲਦੇ ਸੀ, ਜਿਸ ਕਰਕੇ ਤੇਲ ਦੀ ਖਪਤ ਜ਼ਿਆਦਾ ਹੁੰਦੀ ਸੀ। ਤਾਂ ਹੁਣ ਕਿਸਾਨਾਂ ਦੇ ਟ੍ਰਾਇਲ ਤੋਂ ਬਾਅਦ, ਜੀ ਹਾਂ, ਕਿਸਾਨਾਂ ਨੇ ਖੇਤਾਂ ਵਿੱਚ 2 ਸਾਲ ਟ੍ਰਾਇਲ ਕੀਤਾ ਤੇ ਉਹ ਟ੍ਰਾਇਲ ਤੋਂ ਬਾਅਦ ਇਹ ਹੁਣ ਜਿਹੜੀ ਮਸ਼ੀਨ ਆ ਇਹ ਲਾਂਚ ਕੀਤੀ ਗਈ ਆ, KSA Straw Reaper, ਜੋ ਕਿ ਕਿਸਾਨਾਂ ਲਈ ਬਹੁਤ ਫਾਇਦੇਮੰਦ ਹੋਣ ਵਾਲੀ ਆ, ਕਿਉਂਕਿ ਉਹਨਾਂ ਦਾ ਘੰਟਿਆਂ ਬੱਧੀ ਕੰਮ ਹੁਣ ਇਹ ਮਿੰਟਾਂ ਦੇ ਵਿੱਚ ਮੁਕਾਏਗੀ। KSA 759 XC, KS group Malerkotla ਵੱਲੋਂ ਤਿਆਰ ਕੀਤੀ ਗਈ ਅਤੀ ਆਧੁਨਿਕ ਮਸ਼ੀਨ। RPM metre ਲਗਾ ਦਿੱਤਾ ਗਿਆ, ਗੇਅਰ ਬਾਕਸ ਵੱਡਾ ਕਰ ਦਿੱਤਾ ਗਿਆ ਅਤੇ ਬਿਲਕੁਲ ਗ੍ਰੀਨ ਗੋਲਡ ਦੇ ਨਾਲ ਹੀ ਨਾਲ ਜੇ ਆਪਾਂ ਗੱਲ ਕਰੀਏ ਤਾਂ ਇਹ ਵੱਡੇ ਕਰ ਦਿੱਤੇ, ਕਟਰ ਵੀ ਵੱਡੇ ਕਰ ਦਿੱਤੇ ਗਏ ਆ।
ਗ੍ਰੀਨ ਗੋਲਡ।
ਬਹੁਤ ਚੀਜ਼ਾਂ ਦੀ ਚੇਂਜ ਲਿਆਂਦੀ ਗਈ ਆ ਤੇ ਤੁਸੀਂ ਬੁੱਕ ਕਰਾ ਸਕਦੇ ਹੋ ਤੇ ਪਾ ਸਕਦੇ ਹੋ ਜਲਦੀ। ਜੇਕਰ ਤੁਸੀਂ ਸੀਜ਼ਨ ਦੀ ਗੱਲ ਕਰਦੇ ਹੋ, ਸੀਜ਼ਨ ਲਾਉਣਾ ਹੈ ਤਾਂ KS group ਦਾ ਜੇ ਭਰੋਸਾ ਆ, ਉਹ ਕਿਸਾਨ ਜਾਣਦੇ ਨੇ ਕਿ ਜਿਹੜੀਆਂ ਮਸ਼ੀਨਾਂ ਅੱਜ ਤੱਕ ਬਣਾਉਂਦੇ ਨੇ, ਬਾਕਮਾਲ ਬਣਾਉਂਦੇ ਨੇ ਔਰ ਬੇਮਿਸਾਲ ਬਣਾਉਂਦੇ ਨੇ ਔਰ ਕਦੇ ਵੀ ਖਰਾਬ ਨਹੀਂ ਹੁੰਦੀਆਂ। ਤੁਸੀਂ ਵੀ ਜਲਦੀ ਜਲਦ ਵਿਜ਼ਿਟ ਕਰੋ ਤੇ ਇਸ ਮਸ਼ੀਨ ਨੂੰ ਬੁੱਕ ਕਰਾਓ। ਮਲੇਰਕੋਟਲਾ ਤੋਂ ਸੁੱਖਾ ਖੇੜੀਵਾਲਾ।